ਬਈ ਆਪਣੇ ਲੋਕ ਨਾ ਮਿੰਟ 'ਚ ਲੱਗ ਜਾਂਦੇ ਆ ਸਰਟੀਫਿਕੇਟ ਜਾਰੀ ਕਰਨ। ਅਲਵੇਂ ਜੇ ਕੋਈ ਗੰਨਮੈਨ ਲੈ ਲੇ, ਕਹਿਣਗੇ ਜੀ ਇਹ ਤਾਂ ਵਿਕ ਗਿਆ, ਸਰਕਾਰੀ ਆ। ਹੁਣ ਆਪਣੇ ਮਾਹੌਲ ਕੀ ਚੱਲਦਾ? ਸੱਚ ਬੋਲੋ ਗੋਲੀ ਖਾਓ। ਉਹ ਭਰਾਵੋ, ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਭਰਾਵੋ ਗੰਨਮੈਨ ਲਓ, ਗੰਨਮੈਨ ਲੈਣੇ ਚਾਹੀਦੇ। ਜਿਹੜੇ ਵੀ ਪੰਜਾਬ ਦੇ ਹੱਕਾਂ ਲਈ ਬੋਲਦੇ ਆ ਉਹਨਾਂ ਨੂੰ ਜ਼ਰੂਰੀ ਆ ਅੱਜ ਕੱਲ੍ਹ। ਚੱਕਰ ਕੀ ਆ ਬਈ, ਇਹ ਨਾ ਦੇਖੋ ਵੀ ਸਾਡੀ ਇਹਦੇ ਨਾਲ ਸਾਨੂੰ ਲੋਕ ਕੀ ਕਹਿਣਗੇ ਕੀ ਨਹੀਂ। ਆਪਾਂ ਦੇਖਦੇ ਹੀ ਆ ਬਾਈ ਕਿੰਨੇ ਨੌਜਵਾਨਾਂ ਦਾ ਨੁਕਸਾਨ ਹੋਇਆ। ਜੇ ਗੰਨਮੈਨ ਨਹੀਂ ਲੈਣੇ ਤਾਂ ਘੱਟੋ ਘੱਟ ਨਾ ਸਾਰੇ ਜਥੇਬੰਦੀਆਂ ਨੂੰ ਮੈਂ ਤਾਂ ਬੇਨਤੀ ਕਰਦਾ, ਸਾਰੀਆਂ ਪਾਰਟੀਆਂ ਨੂੰ, ਪਾਰਟੀਆਂ ਦਾ ਚਲੋ ਮੈਨੂੰ ਪਤਾ ਹੀ ਆ ਉਹਨਾਂ ਨੂੰ ਤਾਂ ਕੀ ਉਹ ਕਰਨਾ, ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਵੀ ਨੌਜਵਾਨ ਨਾ ਪੰਜਾਬ ਦੇ ਹੱਕਾਂ ਲਈ ਬੋਲਦੇ ਆ, ਅਗਵਾਈ ਕਰਦੇ ਆ ਨੌਜਵਾਨ, ਉਹਨਾਂ ਨੂੰ ਬਾਈ ਗੰਨਮੈਨ ਜ਼ਰੂਰ ਦਿਓ। ਸਰਕਾਰ ਦੇ ਗਲ 'ਚ ਹੱਥ ਪਾਓ ਵੀ ਇਹਨਾਂ ਨੂੰ ਗੰਨਮੈਨ ਦਿਓ। ਗੰਨਮੈਨ ਨਹੀਂ ਦੇਣੇ, ਘੱਟੋ ਘੱਟ ਲਾਇਸੈਂਸ ਤਾਂ ਦਿਓ ਯਾਰ। ਹੁਣ ਮੈਂ ਕੱਲ੍ਹ ਝੋਟੇ ਦੀ ਵੀਡੀਓ ਦੇਖ ਰਿਹਾ ਸੀ, ਉਹ ਕਹਿੰਦਾ ਬਾਈ ਆਪਾਂ ਤਾਂ ਤੈਨੂੰ ਪਤਾ ਫੱਕਰ ਬੰਦਾ ਉਹ, ਪਰ ਝੋਟੇ ਬਾਈ ਉਹ ਮੰਨਦਾ ਦਲੇਰ ਆਪਾਂ, ਪਰ ਕਰੇਗਾ ਕੀ ਜੇ ਦੋ ਪੈਸੇ ਦਾ ਬੰਦਾ ਆ ਕੇ ਕੋਲ ਖੜਾ ਕੇ ਗੋਲੀ ਮਾਰ ਗਿਆ, ਪਹਾੜੇ ਦਾ ਟੱਟੂ ਕੋਈ ਮਾਰ ਗਿਆ, ਚੱਲ ਸਾਹਮਣੇ ਆਊ, ਚੱਲ ਲੜਦੇ ਲੜ ਕੇ ਮਰਦਾ ਚੰਗਾ ਲੱਗਦਾ। ਹੁਣ ਜੇ ਕੋਈ ਦੋ ਪੈਸੇ ਦਾ ਬੰਦਾ ਕੋਈ ਖਰੀਦ ਕੇ ਕਿਸੇ ਨੇ ਭੇਜਤਾ, ਉਹਦਾ ਕੀ ਕਰੇਗਾ? ਕਿੰਨੇ ਕੁ ਧਰਨੇ ਲਾਵਾਂਗੇ, ਕਿੰਨੇ ਕੁ ਪ੍ਰਦਰਸ਼ਨ ਕਰਾਂਗੇ? ਸਮੇਂ ਦੇ ਨਾ ਹਾਣ ਦੇ ਬਣੋ, ਸਰਕਾਰਾਂ ਦੇ ਸਿਸਟਮ ਦੇ ਹਾਣ ਦੇ ਬਣੋ। ਇਹ ਹੁਣ ਆਪਾਂ ਪੰਪ 'ਚ ਆ ਜਾਂਦੇ ਹਾਂ ਯਾਰ, ਪੰਪ ਪੁੰਪ ਵਾਲਾ ਸਮਾਂ ਗਿਆ। ਜਿਹੇ ਜਿਹਾ ਦੁਸ਼ਮਣ ਚੱਲ।